ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ? ਉਮੀਦ ਆ ਵੀ ਸਾਰੇ ਵਧੀਆ ਹੋਵੋਗੇ। ਆਪਾਂ ਬਹੁਤ ਵਧੀਆ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਨੂੰ ਕੇਰਲਾ ਦੇ ਵਿੱਚੋਂ ਇੱਕ ਇਨਵੀਟੇਸ਼ਨ ਆਇਆ ਸੀਗਾ ਵਿਆਹ ਵਾਸਤੇ, ਆਪਾਂ ਪਿਛਲੇ ਦੋ ਦਿਨਾਂ ਤੋਂ ਟ੍ਰੇਨ ਦੇ ਸਫ਼ਰ ਦੇ ਨਾਲ ਜਦੋਜਹਿਦ ਕਰਦੇ ਹੋਏ ਰਾਤ ਤਿੰਨ ਕੁ ਵਜੇ ਆਪਾਂ ਇੱਥੇ ਕੈਲੀਕਟ ਕੇਰਲਾ ਦੇ ਵਿੱਚ ਪਹੁੰਚ ਗਏ ਸੀਗੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਆਪਾਂ ਹਫ਼ਤਾ ਇੱਥੇ ਹੈਗੇ ਆ, ਜੋ ਵੀ ਕੁਝ ਇੱਥੇ ਐਕਸਪਲੋਰ ਕਰਾਂਗੇ, ਕਿਉਂਕਿ ਕੇਰਲਾ ਇੱਕ ਬਹੁਤ ਵਧੀਆ ਸਟੇਟ ਹੈਗੀ ਆ ਇੰਡੀਆ ਦੀ, ਦੇਖਣ ਵਾਲੀ ਸਟੇਟ ਹੈਗੀ ਆ, ਘੁੰਮਣ ਵਾਸਤੇ ਬਹੁਤ ਥਾਵਾਂ ਨੇ, ਬੀਚ ਨੇ। ਗੋਡਸ ਓਵਨ ਕੰਟਰੀ ਦੇ ਨਾਂ ਨਾਲ ਕੇਰਲਾ ਨੂੰ ਜਾਣਿਆ ਜਾਂਦਾ। ਤੇ ਜਿਹੜਾ ਕੁਝ ਅਸੀਂ ਇਹਨਾਂ ਅੱਖਾਂ ਨਾਲ ਦੇਖਾਂਗੇ, ਉਹੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦਿਖਾਵਾਂਗੇ। ਤੇ ਜ਼ਿਆਦਾ ਜਿਹੜਾ ਹੈਗਾ ਵੀਡੀਓ ਦੇ ਵਿੱਚ ਖੂਬਸੂਰਤੀ ਦੇਖਣ ਦੇ ਲਈ ਤੁਸੀਂ ਮੇਰੇ ਫੇਸਬੁੱਕ ਚੈਨਲ ਨੂੰ ਫੋਲੋ ਕਰ ਲਿਓ, ਤੇ ਉਹਦੇ ਵਿੱਚ ਤੁਹਾਨੂੰ ਬਹੁਤ ਵਧੀਆ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਤੇ ਰਾਤ ਅਸੀਂ ਜਿਹੜਾ ਯੂਥ ਹੋਸਟਲ ਦੇ ਵਿੱਚ ਇੱਥੇ ਠਹਿਰੇ ਹੋਏ ਸੀਗੇ, ਗਵਰਨਮੈਂਟ ਦਾ ਯੂਥ ਹੋਸਟਲ ਹੈਗਾ, ਤੇ ਇੱਥੇ ਠਹਿਰੇ ਹੋਏ ਸੀ ਅਸੀਂ। ਮੈਂ ਤੁਹਾਨੂੰ ਇੱਥੋਂ ਦਾ ਦਿਖਾਉਣਾਗਾ ਵੀ ਇੱਥੇ ਕੀ ਹਿਸਾਬ ਕਿਤਾਬ ਸੀਗਾ। ਇਹ ਦੇਖੋ, ਬਹੁਤ ਵਧੀਆ ਜਿਹੜਾ ਹੋਸਟਲ ਬਣਿਆ ਹੋਇਆ। ਕੋਈ ਵੀ ਇੱਥੇ ਟੂਰਿਸਟ ਆਉਂਦੇ ਹੈਗੇ ਆ, ਉਹ ਇੱਥੇ ਆ ਕੇ ਰਹਿੰਦੇ ਆ। ਇੱਥੇ ਵਿੱਚ ਹੀ ਮੈਸ ਵੀ ਹੈਗੀ ਆ, ਤੇ ਮੈਸ 'ਚ ਰੋਟੀ ਪਾਣੀ ਦਾ ਜਿਹੜਾ ਇੰਤਜ਼ਾਮ ਇੱਥੇ ਵਿੱਚ ਹੀ ਕੀਤਾ ਜਾਂਦਾ ਸਾਰਾ ਕੁਝ। ਬਹੁਤ ਸਸਤਾ ਤੇ ਟਿਕਾਊ ਹੈਗਾ ਜੀ। ਦੇਖ ਸਕਦੇ ਹੋ ਤੁਸੀਂ ਇੱਥੇ ਚਾਰ ਚਾਰ ਬੈੱਡਾਂ ਦੇ ਸੈੱਟ ਬਣੇ ਹੋਏ ਆ। ਰਾਤ ਅਸੀਂ ਇਸ ਕਮਰੇ 'ਚ ਠਹਿਰੇ ਹੋਏ ਸੀਗੇ, ਹਜੇ ਤੱਕ ਤਿਆਰ ਬੱਚੇ ਤਿਆਰ ਹੋ ਰਹੇ ਆ। ਤੇ ਬਾਹਰ ਦੀ ਲੋਕੇਸ਼ਨ ਦਿਖਾ ਦਈਏ ਤਾਂ ਤੁਹਾਨੂੰ, ਇਹ ਹੈ ਜੀ ਬਾਹਰ ਦੀ ਲੋਕੇਸ਼ਨ। ਦੇਖੋ ਜੀ, ਚੈੱਕ ਕਰੋ। ਇੱਧਰ ਤੁਹਾਨੂੰ ਹਰ ਦਫ਼ਤਰ ਦੇ ਵਿੱਚ, ਹਰ ਘਰ ਦੇ ਵਿੱਚ ਨਾਰੀਅਲ ਦੇ ਜਾਂ ਕਾਜੂ ਦੇ ਜਾਂ ਕਟਲਟ ਦੇ ਬੂਟੇ ਆਮ ਦੇਖਣ ਨੂੰ ਮਿਲ ਜਾਣਗੇ। ਆ ਸਾਹਮਣੇ ਜਿਹੜਾ ਫਰੇਮ ਦੇ ਵਿੱਚ ਤੁਸੀਂ ਬੂਟਾ ਦੇਖ ਰਹੇ ਹੋ, ਇਹ ਕਾਜੂ ਲੱਗੇ ਆ ਜੀ। ਤੇ ਆਹ ਜਿਹੜਾ ਬੂਟਾ ਦੇਖ ਰਹੇ ਹੋ ਤੁਸੀਂ, ਇਹ ਨਾਰੀਅਲ ਲੱਗੇ ਆ। ਆਹ ਜਿਹੜਾ ਬੂਟਾ ਦੇਖ ਰਹੇ ਹੋ ਤੁਸੀਂ, ਇਹ ਲੱਗਿਆ ਜੀ ਕਟਹਲ। ਇਹ ਸਾਰੀ ਗਵਰਨਮੈਂਟ ਯੂਥ ਹੋਸਟਲ ਉਹਦੀ ਬਿਲਡਿੰਗ ਹੈਗੀ ਆ। ਰਾਤ ਅਸੀਂ ਉੱਥੇ ਰੁਕੇ ਸੀਗੇ ਤੇ ਅੱਜ ਬਾਰਾਂ ਕੁ ਵਜੇ ਦੇ ਕਰੀਬ ਇੱਥੋਂ ਮੂਵ ਕਰਾਂਗੇ ਤੇ ਮਿਲਦੇ ਆ ਤੁਹਾਨੂੰ ਰਸਤੇ ਦੇ ਵਿੱਚ ਨਵੀਆਂ ਨਵੀਆਂ ਲੋਕੇਸ਼ਨਾਂ ਦੇ ਨਾਲ। ਆਓ ਆਪਾਂ ਹੁਣ ਸਫ਼ਰ ਅੱਗੇ ਵਧਾਉਣ। ਹਾਂਜੀ ਦੋਸਤੋ, ਆਪਣੇ ਦੋਸਤ ਜਿਹੜੇ ਆਪਾਂ ਨੂੰ ਲੈਣ ਵਾਸਤੇ ਆ ਗਏ ਆ, ਤੇ ਹੁਣ ਸਾਰੇ ਬੱਚੇ ਵੀ ਰੈਡੀ ਆ, ਅਸੀਂ ਵੀ ਰੈਡੀ ਆ। ਤੇ ਹੁਣ ਆਪਾਂ ਚੱਲਦੇ ਆ ਅੱਗੇ, ਦੇਖਦੇ ਆ ਵੀ ਇਹ ਕਿੱਥੇ ਲੈ ਕੇ ਚੱਲੇ ਆਪਾਂ ਨੂੰ, ਤੇ ਰਸਤੇ 'ਚ ਤੁਹਾਨੂੰ ਦਿਖਾਉਣੇ ਆ ਵੀ ਕੀ ਗੱਲਬਾਤ ਆ। ਤੇ ਹਾਂਜੀ ਰਣਜੋਤ ਜੀ, ਰੈਡੀ ਹੋ?
ਬਿਲਕੁਲ ਜੀ ਬਿਲਕੁਲ, ਜਾਓ ਬਿਲਕੁਲ ਕੇਰਲਾ ਜਾਣ ਵਾਸਤੇ ਤਿਆਰ ਹਾਂ। ਰਾਤ ਇਹਨਾਂ ਨੇ ਬਹੁਤ ਵਧੀਆ ਸਵਾਗਤ ਕੀਤਾ ਹੈ, ਧੰਨਵਾਦ ਹੈ, thank you, salute ਹੈ ਹਸਨ ਜੀ ਦਾ, ਜਿਹੜੇ ਡਿਪਟੀ ਡਾਇਰੈਕਟਰ ਨੇ ਯੁਵਕ ਸੇਵਾਵਾਂ ਵਿਭਾਗ ਦੇ ਵਿੱਚ, ਨਹਿਰੂ ਯੁਵਾ ਕੇਂਦਰ ਦੇ ਵਿੱਚ, ਤੇ ਸਾਰੀ ਕੇਰਲਾ ਟੀਮ ਦਾ ਬਹੁਤ ਬਹੁਤ thank you.
ਬਿਲਕੁਲ, ਹਾਂ।
ਤਾਂ ਠੀਕ ਹੈ ਜੀ, ਜੁੜੇ ਰਹੋ ਵੀਡੀਓ ਦੇ ਨਾਲ, ਮਿਲਦੇ ਹਾਂ ਅੱਗੇ। ਲਾਈਵ ਦੋਸਤੋ, ਕੇਰਲਾ ਦੇ ਟੂਰ ਦੀ ਸ਼ੁਰੂਆਤ ਆ ਜਿਹੜੀ ਉਹ ਆਪਾਂ ਬੀਚ ਤੋਂ ਹੀ ਕਰਾਂਗੇ, ਕਿਉਂਕਿ ਜਿਹਦਾ ਵਿਆਹ ਹੈਗਾ ਉਹ ਥੋੜ੍ਹਾ ਜਿਹਾ ਫੈਮਿਲੀ ਦੇ ਵਿੱਚ ਥੋੜ੍ਹਾ ਜਿਹਾ ਕੰਮ ਜ਼ਿਆਦਾ ਹੋਣ ਕਰਕੇ ਵਿਆਹ ਤੁਹਾਨੂੰ ਪਤਾ ਹੀ ਆ ਨਾ, ਤੇ ਉਹ ਉੱਧਰ ਬਿਜ਼ੀ ਆ। ਤੇ ਉਹਨੇ ਆਪਦਾ ਭਰਾ ਭੇਜਿਆ ਸਾਨੂੰ ਲੈਣ ਵਾਸਤੇ, ਤੇ ਉਹ ਉਹਦਾ ਭਰਾ ਕਹਿੰਦਾ ਵੀ ਆਪਾਂ ਘੰਟਾ ਕੁ ਹੈਗਾ ਆਪਣੇ ਕੋਲੇ, ਤੇ ਸੋਚਿਆ ਵੀ ਘੰਟੇ 'ਚ ਬੀਚ ਹੀ ਨੇੜੇ ਹੈਗਾ, ਤੇ ਉਹ ਬੀਚ ਤੇ ਆਪਾਂ ਹੁਣ ਜਿਹੜਾ ਪਹੁੰਚ ਚੁੱਕੇ ਆ ਕੈਲੀਕਟ ਬੀਚ ਤੇ। ਤੇ ਤੁਹਾਨੂੰ ਇੱਥੇ ਇਹ ਗੱਲ ਦੱਸਦਾ ਵੀ ਵਾਸਕੋ ਡੀ ਗਾਮਾ ਜਦੋਂ ਇੰਡੀਆ ਦੇ ਵਿੱਚ ਆਇਆ ਸੀਗਾ, ਉਹ ਕਹਿੰਦੇ ਵੀ ਇੱਥੇ ਹੀ ਪੈਰ ਰੱਖਿਆ ਸੀ ਉਹਨੇ, ਕੈਲੀਕਟ ਦੇ ਵਿੱਚ ਹੀ ਆਇਆ ਸੀ। ਬਿਲਕੁਲ ਸ਼ਾਂਤ ਮਾਹੌਲ ਆ, ਆਸੇ-ਪਾਸੇ ਦੇਖ ਸਕਦੇ ਆ। ਇਹਦਾ ਕਾਰਨ ਆ ਜੀ ਇੱਕ ਗੱਲਾਂ ਹੀ ਹੋਈ ਜਾਂਦੀਆਂ ਵੀ ਇੱਥੇ ਇੱਕ ਸ਼ਿਪ ਦੇ ਵਿੱਚ ਥੋੜ੍ਹਾ ਜਿਹਾ ਬੰਬ ਬਲਾਸਟ ਹੋਇਆ ਹੈਗਾ, ਤੇ ਉਹਦਾ ਕਰਕੇ ਥੋੜ੍ਹਾ ਜਿਹਾ ਚੱਕਰ ਜਿਹਾ ਪਿਆ ਹੈਗਾ, ਆਸੇ-ਪਾਸੇ ਸ਼ਾਂਤੀ ਜੀ ਆ। ਤੇ ਬਾਕੀ ਆਪਾਂ ਅਸੀਂ ਥੋੜ੍ਹਾ ਜਿਹਾ ਆ ਵੀ ਪਹਿਲਾਂ ਗਏ ਆ, ਕਿਉਂਕਿ ਟਾਈਮ ਵੀ ਥੋੜ੍ਹਾ ਜਿਹਾ ਸਾਡੇ ਕੋਲੇ, ਤੇ ਤਾਂ ਕਰਕੇ ਵੀ ਆ। ਤੇ ਬਾਕੀ ਮਾਹੌਲ ਜਿਹੜਾ ਪੂਰਾ ਬਣਿਆ ਹੋਇਆ ਦੇਖ ਸਕਦੇ ਹੋ ਤੁਸੀਂ, ਬੱਚੇ ਵੀ ਇੰਜੋਏ ਕਰ ਰਹੇ ਆ ਪੂਰਾ। ਸਮੁੰਦਰ ਦੀਆਂ ਛੱਲਾਂ ਜਿਹੜੀਆਂ ਹੈਗੀਆਂ ਆ ਰਹੀਆਂ ਬਾਹਰ। ਕਿਆ ਬਾਤਾਂ ਏ, ਕਿਆ ਬਾਤਾਂ, ਕਿਆ ਬਾਤਾਂ। ਅਰਮਾਨ ਜੀ, ਆਓ ਅਰਮਾਨ ਜੀ, ਵਾਹ ਰੇ ਵਾਹ। ਇਹ ਆ ਜੀ ਸਮੁੰਦਰ। ਖੜ ਜਾ ਪੁੱਤ, ਖੜ ਜਾ, ਇੱਥੇ ਰੁਕ ਜਾ ਇੱਕ ਮਿੰਟ, ਇੱਕ ਮਿੰਟ ਰੁਕ ਜਾਓ। ਹਾਂ ਦੇਖੋ ਜੀ, ਜਿੱਥੋਂ ਤੱਕ ਆਪਣੀ ਨਿਗਾਹ ਜਾਂਦੀ ਹੈਗੀ ਆ ਸਮੁੰਦਰ।
ਉਹ ਦੇਖ, ਪਾਪਾ ਤਾਂ ਡਰ ਰਹੇ ਆ, ਤੂੰ ਐਵੇਂ ਉਹ ਕਰੀ ਜਾ ਰਹੀ ਹੈ।
ਸਮਝਣ ਵਾਲੀ ਗੱਲ ਹੋਵੇ ਤਾਂ ਪਾਣੀ ਦੇ ਵਿੱਚੋਂ ਹੀ ਆਵਾਜ਼ਾਂ ਆ ਰਹੀਆਂ ਛੱਲਾਂ ਦੀਆਂ, ਮਹਿਸੂਸ ਕਰ ਰਹੇ ਆ। ਤੇ ਜਦੋਂ ਪਾਣੀ ਅੱਗੇ ਆਉਂਦਾ ਗਾ ਤੇ ਪੈਰਾਂ ਦੇ ਵਿੱਚੋਂ ਜਿਹੜਾ ਮਿੱਟੀ ਨੂੰ ਕੱਢ ਕੇ ਲੈ ਜਾਂਦਾ ਗਾ, ਤਾਂ ਬੜਾ ਆਨੰਦ ਆ ਰਿਹਾ ਜੀ ਇੱਥੇ। ਕਿਆ ਬਾਤ ਹੈ।
ਸੋ ਹਾਂਜੀ, ਬੀਚ ਤੇ ਆਪਣੇ ਕੋਲ ਟਾਈਮ ਅੱਜ ਥੋੜਾ ਹੀ ਸੀਗਾ, ਕਿਉਂਕਿ ਆਪਾਂ ਵਿਆਹ ਵਾਲੇ ਘਰ ਦੇ ਵਿੱਚ ਪਹੁੰਚਣਾ ਸੀਗਾ, ਕਿਉਂਕਿ ਉੱਥੇ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲੀਆਂ ਜਾਂਦੀਆਂ। ਤੇ ਸਭ ਤੋਂ ਪਹਿਲਾਂ ਉਹ ਸਾਨੂੰ ਰਜਿਸਟਰਾਰ ਦੇ ਆਫਿਸ ਦੇ ਵਿੱਚ ਹੀ ਲੈ ਕੇ ਆਏ ਆ, ਕਿਉਂਕਿ ਉੱਥੇ ਉਹਨਾਂ ਨੇ ਮੈਰਿਜ ਰਜਿਸਟਰ ਕਰਾਉਣੀ ਸੀਗੀ ਤੇ ਕਹਿੰਦੇ ਵੀ ਤੂੰ ਤੁਹਾਡਾ ਹੋਣਾ ਇੱਥੇ ਜ਼ਰੂਰੀ ਆ। ਤੇ ਇਹ ਵਿਆਹ ਵਾਲਾ ਮੁੰਡਾ ਜਿਹੜਾ ਰੈੱਡ ਸ਼ਰਟ ਦੇ ਵਿੱਚ ਹੈਗਾ, ਤੇ ਸਾਨੂੰ ਕਹਿੰਦੇ ਵੀ ਇੱਥੋਂ ਆਪਾਂ ਰਜਿਸਟ੍ਰੇਸ਼ਨ ਕਰਾ ਕੇ ਉਸ ਤੋਂ ਬਾਅਦ ਹੀ ਜਿਹੜਾ ਘਰ ਨੂੰ ਜਾਵਾਂਗੇ।
ਦੋਸਤੋ, ਕੇਰਲਾ ਦੇ ਸ਼ਹਿਰ ਮੰਜੀਰੀ ਦੇ ਵਿੱਚ ਇਹ ਜੋ ਸਾਹਮਣੇ ਕਚਹਿਰੀ, ਜੋ ਕੋਰਟ ਤੁਸੀਂ ਦੇਖ ਰਹੇ ਹੋ, ਇਹ ਬ੍ਰਿਟਿਸ਼ ਟਾਈਮ ਦਾ ਕੋਰਟ ਹੈ ਜੀ। ਕਿਸੇ ਟਾਈਮ ਦੇ ਵਿੱਚ, ਬ੍ਰਿਟਿਸ਼ ਟਾਈਮ ਦੇ ਵਿੱਚ ਇੱਥੇ ਆਜ਼ਾਦੀ ਘੁਲਾਟੀਆਂ ਨੂੰ ਅਤੇ ਹੋਰ ਬੇਦੋਸ਼ਾਂ ਨੂੰ ਸਜ਼ਾ ਸੁਣਾਈ ਜਾਂਦੀ ਸੀ। ਅੱਜ ਵੀ ਇਹ ਕੋਰਟ ਕੇਰਲਾ ਸਰਕਾਰ ਦੇ ਅੰਡਰ ਚੱਲ ਰਿਹਾ। ਸੌ ਸਾਲ ਤੋਂ ਵੱਧ ਪੁਰਾਣਾ ਕੋਰਟ ਹੈ ਜੀ।
ਆਪਾਂ ਘਰੇ ਪਹੁੰਚ ਚੁੱਕੇ ਆਂ, ਵਿਆਹ ਵਾਲੇ ਘਰੇ। ਮੇਲ ਆ ਗਿਆ ਤੇ ਮੇਲ ਪਹਿਲਾਂ ਆਉਣ ਸਾਰ ਡਾਈਨਿੰਗ ਟੇਬਲ ਤੇ ਬੈਠਾ ਗਾ, ਕਿਉਂਕਿ ਤੜਕੇ ਤੇ ਰੋਟੀ ਨਹੀਂ ਖਾਧੀ ਸੀਗੀ। ਮਾੜਾ ਮੋਟਾ ਵੈਸੇ ਕੋਈ ਕਦੇ ਫਾਸਟ ਫੂਡ ਖਾ ਲਿਆ, ਕਦੇ ਕੁਛ ਖਾ ਲਿਆ, ਟਾਈਮ ਪਾਸ ਹੋ ਰਿਹਾ ਸੀਗਾ। ਤੇ ਹੁਣ ਸਪੈਸ਼ਲ ਇਹਨਾਂ ਨੇ ਰੋਟੀਆਂ ਦਾ ਇੰਤਜ਼ਾਮ ਕੀਤਾ ਹੈਗਾ, ਕਿਉਂਕਿ ਰੋਟੀਆਂ ਤਾਂ ਖਾਂਦੇ ਨਹੀਂ ਇਹ। ਤੇ ਰੋਟੀਆਂ ਦੇ ਨਾਲ ਇਹਨਾਂ ਨੇ ਚਿਕਨ, ਦਾਲ ਵਗੈਰਾ ਦਿੱਤੀ ਹੈ ਬਣਾ ਕੇ। ਰੋਟੀਆਂ ਕਹਿੰਦੇ ਵੀ ਰੋਟੀਆਂ ਸਾਡੇ ਹੁੰਦੀਆਂ ਨਹੀਂ ਆ, ਫਿਰ ਇਹਨਾਂ ਨੇ ਬਾਹਰੋਂ ਕਿਤੋਂ ਅਰੇਂਜਮੈਂਟ ਕੀਤਾ ਰੋਟੀਆਂ ਦਾ। ਤੇ ਹੁਣ ਇੱਕ ਵਾਰੀ ਰੋਟੀ ਰਾਟੀ ਖਾ ਕੇ ਤੇ ਫਿਰ ਤੁਹਾਨੂੰ ਘਰ ਦਿਖਾਉਣੇ ਆ, ਕਿਉਂਕਿ ਇਹਨਾਂ ਨੇ ਘਰ ਜਿਹੜਾ ਹੈਗਾ ਬਹੁਤ ਵਧੀਆ ਰੈਨੋਵੇਟ ਕੀਤਾ ਹੈਗਾ, ਤੇ ਆਸਾ ਪਾਸਾ ਵੀ ਦਿਖਾਵਾਂਗੇ। ਫਿਲਹਾਲ ਕੇਰਾਂ ਪੇਟ ਪੂਜਾ ਕਰ ਲਈਏ। ਲੈ ਵੀ ਮਿੱਤਰੋ, ਆਪਾਂ ਜਾਗੋ ਤੇ ਪਹੁੰਚ ਗਏ ਹਾਂ। ਕੇਰਲਾ ਦੀ ਜਾਗੋ ਅੱਜ ਦੇਖਾਂਗੇ। ਖੈਰ ਆਪਣੇ ਵਰਗਾ ਮਾਹੌਲ ਤਾਂ ਨਹੀਂ ਹੈਗਾ, ਪਰ ਇੱਥੋਂ ਦੇ ਹਿਸਾਬ ਦੇ ਨਾਲ ਮਾਹੌਲ ਜਿਹੜਾ ਹੈਗਾ ਬਹੁਤ ਵਧੀਆ ਬੰਨਿਆ ਗਿਆ। ਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਰਾਤ ਨੂੰ ਜਿਹੜਾ ਇਹਨਾਂ ਨੇ ਪ੍ਰੋਗਰਾਮ ਕੀਤਾ, ਇੰਨੀ ਕੀ ਗੈਦਰਿੰਗ ਕੀਤੀ ਹੈਗੀ ਆ, ਕੋਈ ਜ਼ਿਆਦਾ ਲੰਮਾ ਚੌੜਾ ਕੰਮ ਨਹੀਂਗਾ। ਤੇ ਬਾ ਮੇਨ ਮੇਨ ਬੰਦੇ ਜੇ ਜਿਹੜੇ ਖਾਸ ਜਿਹੜੇ ਯਾਰ ਬੇਲੀ ਆ, ਉਹ ਆਏ ਹੈਗੇ ਆ।
ਨੈਸ਼ਨਲ ਸਾਈਕਲਿਸਟ ਗੁਰਸੇਵਕ ਸਿੰਘ।
ਤੇ ਆਹ ਚਲਾਤਾ ਇਹਨਾਂ ਨੇ ਗਾਣਾ ਪਾਣੀ।